ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅਮਰੀਕਾ ਦੇ ਮੱਧ ਪੱਛਮੀ ਹਿੱਸੇ ਵਿੱਚ ਬੀਤੇ ਦਿਨ ਹੀ ਤੂਫਾਨਾਂ ਨੇ ਬਿਜਲੀ ਅਤੇ ਗ.ੜੇ.ਮਾ.ਰੀ ਕੀਤੀ ਹੈ, ਜਿਸ ਦੇ ਵਿੱਚ ਸ਼ਕਤੀਸ਼ਾਲੀ ਤੂਫਾਨ ਆਉਣ ਦੀ ਸੰਭਾਵਨਾ ਹੈ। ਰਾਸ਼ਟਰੀ ਮੌਸਮ ਸੇਵਾ ਨੇ ਕਿਹਾ ਹੈ ਕਿ ਸਭ ਤੋਂ ਵੱਧ ਖਤਰਾ ਦੱਖਣੀ ਮਿਨੀਸੋਟਾ ਦੇ ਕੁਝ ਹਿੱਸਿਆਂ ਵਿੱਚ ਸੀ, ਜਿਸ ਵਿੱਚ ਮਿਨੀਆਪੋਲਿਸ ਖੇਤਰ, ਉੱਤਰੀ ਆਇਓਵਾ ਅਤੇ ਪੱਛਮੀ ਵਿਸਕਾਨਸਿਨ ਸ਼ਾਮਿਲ ਹਨ। ਇਹਨਾਂ ਖੇਤਰਾਂ ਵਿੱਚ 1 ਤੋਂ 5 ਦੇ ਪੈਮਾਨੇ ਤੇ ਲੈਵਲ 4 ਜੋਖਮ ਹੈ। ਇਸ ਦੇ ਨਾਲ ਹੀ ਮੌਸਮ ਵਿਗਿਆਨੀ ਨੇ ਕਿਹਾ ਹੈ ਕਿ ਦੁਪਹਿਰ ਅਤੇ ਸ਼ਾਮ ਦੇ ਸਮੇਂ ਦੌਰਾਨ ਸਭ ਤੋਂ ਖਤਰਨਾਕ ਮੌਸਮ ਦੀ ਉਮੀਦ ਕੀਤੀ ਜਾਂਦੀ ਹੈ। ਇਸ ਸਮੇਂ ਇੱਕ ਸ਼ਕਤੀਸ਼ਾਲੀ ਤੂਫਾਨ ਦਾ ਖਤਰਾ ਸਭ ਤੋਂ ਵੱਧ ਹੁੰਦਾ ਹੈ। ਚੇਤਾਵਨੀ ਮੁਤਾਬਿਕ ਵੱਡੇ ਤੋਂ ਬਹੁਤ ਵੱਡੇ ਗੜੇ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ, ਜੋ ਨੁਕਸਾਨ ਦਾ ਕਾਰਨ ਬਣ ਸਕਦੀਆਂ ਨੇ। ਇਸ ਦੇ ਨਾਲ ਹੀ ਇੱਕ EF2 ਤੂਫਾਨ ਨੂੰ 111 ਤੋਂ 135 ਮੀਲ ਪ੍ਰਤੀ ਘੰਟੇ ਰਫ਼ਤਾਰ ਨਾਲ ਵਧੇ ਹੋਏ ਫੁਜੀਟਾ ਸਕੇਲ ਤੇ ਇੱਕ ਸ਼ਕਤੀਸ਼ਾਲੀ ਤੂਫਾਨ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ। ਦੁੱਧ ਦਾ ਪਲਟਿਆ ਟੈਂਕਰ, ਲੋਕਾਂ ਨੇ ਮਚਾਈ ਲੁੱਟ, ਬੋਤਲਾਂ ਬਾਲਟੀਆਂ 'ਚ ਭਰਨ ਲੱਗੇ ਦੁੱਧ। ਜੀ ਹਾਂ, ਫਿਲੌਰ ਨੇੜੇ ਸਿਸਕਲੇਨ ਤੇ ਬੀਤੇ ਦਿਨ ਹੀ ਭਿਆਨਕ ਸੜਕ ਹਾਦਸਾ ਵਾਪਰਿਆ। ਇੱਥੇ ਦੁੱਧ ਨਾਲ ਭਰਿਆ ਕੰਟੇਨਰ ਅਚਾਨਕ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਕੰਟੇਨਰ ਚਾਲਕ ਨੂੰ ਨੀਂਦ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਸ ਹਾਦਸੇ ਵਿੱਚ ਕੰਟੇਨਰ ਚਾਲਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਦੱਸ ਦਈਏ, ਦੁੱਧ ਨਾਲ ਭਰਿਆ ਕੰਟੇਨਰ PB03AY 2089 Batala ਤੋਂ ਦੁੱਧ ਲੈ ਕੇ ਅੰਬਾਲਾ ਵੱਲ ਜਾ ਰਿਹਾ ਸੀ। ਇਸੇ ਦੌਰਾਨ ਆਰਸੀ ਪਲਾਜ਼ਾ ਨੇੜੇ ਅਚਾਨਕ ਕੰਟੇਨਰ ਪਲਟ ਗਿਆ ਅਤੇ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ।
ਸੜਕ ਸੁਰੱਖਿਆ ਫੌਜ ਦੀ ਟੀਮ ਨੇ ਪਹੁੰਚ ਕੇ ਗੱਡੀ ਦੇ ਜ਼ਖਮੀ ਡਰਾਈਵਰ ਨੂੰ ਥਾਣੇਦਾਰ ਜਸਵਿੰਦਰ ਸਿੰਘ ਅਤੇ ਨੀਰਜ ਕੁਮਾਰ ਨੇ ਸਿਵਲ ਹਸਪਤਾਲ ਪਹੁੰਚਾਇਆ ਹੈ। ਦੱਸ ਦਈਏ, ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੁੱਧ ਕੰਟੇਨਰ ਤੋਂ ਬਾਹਰ ਆ ਕੇ ਵਹਿਣ ਲੱਗ ਪਿਆ ਤੇ ਕੁਝ ਲੋਕ ਡੁੱਲਿਆ ਦੁੱਧ ਇਕੱਠਾ ਕਰਕੇ ਆਪਣੇ ਘਰਾਂ ਨੂੰ ਡਰੰਮੀਆਂ ਤੇ ਕੈਨੀਆਂ ਭਰ ਕੇ ਲਿਜਾਂਦੇ ਦਿਖਾਈ ਦਿੱਤੇ। ਘਟਨਾ ਵਾਲੀ ਥਾਂ ਤੇ ਦੁੱਧ ਢੋਣ ਵਾਲਿਆਂ ਦੀ ਹੜਕੰਪ ਮਚ ਗਈ ਜਾਂ ਕਹਿ ਲਓ ਭੀੜ ਲੱਗ ਗਈ।
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਾਹਾ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਅੱਗੋਂ।
ਠੀਕ ਹੈ। ਕੀ ਸੀਗਾ ਉੱਥੇ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਇਹ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੀ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ।
ਮਹਿਲਾਵਾਂ ਦਾ ਇੰਤਜ਼ਾਰ ਹੋਇਆ ਖਤਮ। ਜੀ ਹਾਂ, ਇਸ ਸ਼ਹਿਰ ਵਿੱਚ ਮਹਿਲਾਵਾਂ ਨੂੰ ਅਖੀਰ ਮਿਲ ਹੀ ਗਏ ਹਜ਼ਾਰਾਂ ਰੁਪਏ। ਜੀ ਹਾਂ, ਜਲੰਧਰ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ 'ਚ ਲੋਕਾਂ ਵੱਲੋਂ ਮਹਿਲਾਵਾਂ ਨੂੰ 1000 ਰੁਪਏ ਵੰਡੇ ਗਏ ਨੇ। ਗੱਲਬਾਤ ਦੌਰਾਨ ਪੈਸੇ ਵੰਡਣ ਵਾਲੇ ਦੱਸਿਆ ਕਿ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਮਹਿਲਾਵਾਂ ਨੂੰ 1000 ਰੁਪਏ ਵੰਡਣ ਦਾ ਵਾਅਦਾ ਕੀਤਾ ਸੀ, ਪਰ ਅੱਜ 3 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਸਰਕਾਰ ਨੇ ਉਹ ਵਾਅਦਾ ਪੂਰਾ ਨਹੀਂ ਕੀਤਾ ਹੈ। ਉਹਨਾਂ ਦੱਸਿਆ ਕਿ ਅਸੀਂ ਸਰਕਾਰ ਨੂੰ ਉਹਨਾਂ ਵੱਲੋਂ ਕੀਤੇ ਵਾਅਦੇ ਨੂੰ ਦਿਲਵਾਉਣ ਲਈ ਇਹ ਪ੍ਰਦਰਸ਼ਨ ਕਰ ਰਹੇ ਹਾਂ। ਮੌਜੂਦ ਮਹਿਲਾਵਾਂ ਦਾ ਕਹਿਣਾ ਸੀ ਕਿ ਸਰਕਾਰ ਨੇ ਤਾਂ ਸਾਡੇ ਨਾਲ ਮਜ਼ਾਕ ਕੀਤਾ ਹੈ, ਪਰ ਇਹ ਲੋਕ ਵੀ ਹੁਣ ਸਾਡੇ ਨਾਲ ਮਜ਼ਾਕ ਕਰ ਰਹੇ ਨੇ। ਜੇਕਰ ਦੇਣੇ ਨੇ ਤਾਂ ਅਸਲੀ ਨੋਟ ਦੇਵੋ, ਨਕਲੀ ਨੋਟ ਦੇ ਕੇ ਸਾਡਾ ਮਜ਼ਾਕ ਉਡਾ ਰਹੇ ਨੇ।
ਜੇ ਵਾਅਦਾ ਕੀਤਾ ਸੀ ਸਰਕਾਰ ਨੇ ਤਾਂ ਉਹ ਪੂਰਾ ਕਰਨਾ ਚਾਹੀਦਾ ਹੈ।
ਅੱਛਾ, ਹੁਣ ਇਹ ਪ੍ਰਦਰਸ਼ਨ ਹੋ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪ੍ਰਦਰਸ਼ਨ ਚਲੋ ਉਹ ਆਪਣੀ ਜਗ੍ਹਾ ਠੀਕ ਆ, ਕਰਦੇ ਆ ਪ੍ਰਦਰਸ਼ਨ, ਮੰਗਦੇ ਆ ਵੀ 1000 ਰੁਪਇਆ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਪਰ ਜਿਹੜਾ ਉਹ ਨਕਲੀ ਨੋਟ ਦੇ ਰਹੇ ਆ, ਬੱਚਿਆਂ ਦੇ ਹੱਥ 'ਚ ਫੜਾਉਂਦੇ ਆ, ਕਿਸੇ ਔਰਤ ਦੇ ਹੱਥ ਵਿੱਚ ਫੜਾ ਦਿੰਦੇ, ਪਰ ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਇਹ ਵੀ ਮਜ਼ਾਕ ਹੀ ਹੋ ਗਿਆ ਨਾ, ਬੱਚਿਆਂ ਨਾਲ ਮਜ਼ਾਕ ਹੋ ਗਿਆ। ਤੁਸੀਂ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਫੜਾ ਰਹੇ ਹੋ, ਇਹ ਇਸ ਤੋਂ ਵੱਧ ਮਜ਼ਾਕ ਹੋਰ ਕੀ ਆ?
ਮਤਲਬ ਸਰਕਾਰ ਵੀ ਮਜ਼ਾਕ ਕਰ ਰਹੀ ਹੈ, ਬੰਦਾ ਵੀ ਮਜ਼ਾਕ ਹੀ ਕਰ ਰਿਹਾ ਫਿਰ।
ਇਹ ਤਾਂ ਮਜ਼ਾਕ ਹੀ ਹੋ ਰਿਹਾ ਨਾ।
ਮਜ਼ਾਕ ਹੀ।
ਚਲੋ, ਉਹ ਆਪਣੀ ਜਗ੍ਹਾ ਸਹੀ ਹੈ ਵੀ 1000 ਰੁਪਇਆ ਦੇਣਾ ਚਾਹੀਦਾ ਹੈ, ਪਰ ਇਹ ਗੱਲ ਗਲਤ ਹੈ ਜਿਹੜਾ ਨਕਲੀ ਨੋਟ ਦੇ ਰਹੇ ਆ।
ਕੀ ਕਹਿਣਾ ਹੈ ਦੀ ਤੁਹਾਡਾ? ਕੁਛ ਕਹਿਣਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਦੱਸਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪ੍ਰਧਾਨ ਭਾਰਤੀ ਜਨਤਾ ਪਾਰਟੀ। ਜੋ ਅੱਜ ਦਾ ਸਾਡਾ ਪ੍ਰੋਟੈਸਟ ਹੈ ਨਾ, ਆਮ ਆਦਮੀ ਪਾਰਟੀ ਖਿਲਾਫ ਆ ਕਿ 3 ਸਾਲ ਦਾ ਸਮਾਂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਤੇ ਸਾਰ ਹੀ 1-1000 ਰੁਪਇਆ ਪੰਜਾਬ ਦੀਆਂ ਮਹਿਲਾ ਦੇ ਅਕਾਊਂਟ ਦੇ ਵਿੱਚ ਜਾਵੇਗਾ। ਕਰੀਬ 3 ਸਾਲ ਦਾ ਸਮਾਂ ਹੋ ਗਿਆ, ਪਰ ਅੱਜ ਤੱਕ ਕਿਸੇ 1 ਰੁਪਇਆ ਨਹੀਂ ਆਇਆ। ਸਾਡਾ ਰਾਜ ਰੋਸ ਮੁਜ਼ਾਹਰਾ ਸੀ ਇਸੇ ਕਰਕੇ ਸੀ। ਅਸੀਂ ਨੋਟ ਵੀ ਵੰਡੇ ਆ ਚਿਲਡਰਨ ਬੈਂਕ ਵਾਲੇ ਕਿ ਆਹ ਲਓ ਜੀ, ਭਗਵਾਨ ਦਾ ਯਾਦ ਕਰਾਇਆ ਕਿ ਤੁਹਾਨੂੰ ਸ਼ਾਇਦ ਹੁਣ ਯਾਦ ਆ ਜਾਵੇ ਕਿ ਤੁਸੀਂ ਇੱਕ ਵਾਅਦਾ ਕੀਤਾ ਸੀਗਾ। ਬਸ ਸਾਡੇ ਇਹ ਇੱਕ ਮੰਗ ਪੱਤਰ ਦਿੱਤਾ ਵਾ ਇਹ ਆਪਣੇ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ, ਡੀਸੀ ਸਾਹਿਬ।
ਮਹਿਲਾਵਾਂ ਕਹਿ ਰਹੀਆਂ ਨੇ ਕਿ ਬਈ ਸਰਕਾਰ ਨੇ ਤਾਂ ਮਜ਼ਾਕ ਕੀਤਾ ਹੀ ਕੀਤਾ, ਹੁਣ ਤੁਸੀਂ ਵੀ ਮਜ਼ਾਕ ਕਰ ਰਹੇ ਹੋ ਨਕਲੀ ਨੋਟ ਦੇ ਕੇ।
ਨਹੀਂ, ਮਜ਼ਾਕ ਨਹੀਂ ਕਰ ਰਹੇ ਜੀ। ਅਸੀਂ ਦੱਸਦੇ ਕਿ ਬੱਚਿਆਂ ਵਾਸਤੇ ਖੇਡਣ ਵਾਸਤੇ ਨੋਟ ਦਿੱਤੇ ਤੁਹਾਨੂੰ, ਤਾਂ ਲੋ ਅੱਜ ਵੀ ਨਹੀਂ ਦਿੱਤੇ, ਅਸੀਂ ਹੁਣ ਵੀ ਦੇ ਰਹੇ ਹਾਂ ਜੀ। ਕਿਆ ਦੇਖੋ, ਤੁਹਾਡੇ ਵਾਸਤੇ ਚੇਤਾ ਕਰਾ ਲਓ Bhagwant Maan ਸਰਕਾਰ ਨੂੰ ਕਿ ਤੁਸੀਂ ਯਾਦ ਕਰੋ ਕਿ ਜੋ ਤੁਸੀਂ ਵਾਅਦਾ ਕੀਤਾ ਸੀਗਾ।
ਸਰ, ਅੱਜ ਇਹ ਪ੍ਰੋਟੈਸਟ ਕਰ ਰਹੇ ਸੀ, ਕੀ ਕਾਰਨ?
ਹਾਂਜੀ, ਇਹ ਭਾਰਤੀ ਆਮ ਜਨਤਾ ਪਾਰਟੀ ਦੇ ਵਰਕਰ ਹੈ ਤੇ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਕਿ ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਰੁਪਏ ਵਾਲੇ ਤੇ ਉਹ ਦਿੱਤੇ ਨਹੀਂ ਹੈਗੇ, ਤੇ ਇਹਦੇ ਵਾਸਤੇ ਅਸੀਂ ਇਹ ਸਰਕਾਰ ਲੈਵਲ ਦੇ ਕੰਮ ਹੈ, ਅਸੀਂ ਡੀਸੀ ਸਾਹਿਬ ਨੂੰ ਭੇਜ ਦਿਆਂਗੇ ਤੇ ਉਹ ਅੱਗੇ ਤੇ ਪ੍ਰੋਪਰ ਕਾਰਵਾਈ ਕਰਨਗੇ।
ਠੀਕ।
ਬੈਂਕ ਦੀ ਨੌਕਰੀ ਛੱਡ ਇਹ ਨੌਜਵਾਨ ਓਡੀ ਕਾਰ 'ਚ ਵੇਚ ਰਿਹਾ ਦੁੱਧ। ਜੀ ਹਾਂ, ਬਟੋਰ ਰਿਹਾ ਹੈ ਸੁਰਖੀਆਂ। ਹਰਿਆਣਾ ਵਿੱਚ ਮਿਲਕਮੈਨ ਖੂਬ ਸੁਰਖੀਆਂ ਬਟੋਰ ਰਿਹਾ ਹੈ। ਫਰੀਦਾਬਾਦ ਵਿੱਚ ਇੱਕ 33 ਸਾਲ ਦਾ ਨੌਜਵਾਨ 50 ਲੱਖ ਰੁਪਏ ਦੀ ਓਡੀ ਕਾਰ ਤੋਂ ਰੋਜ਼ਾਨਾ ਦੁੱਧ ਦੀ ਸਪਲਾਈ ਕਰ ਰਿਹਾ ਹੈ। ਜੀ ਹਾਂ, ਫਰੀਦਾਬਾਦ ਜ਼ਿਲ੍ਹੇ ਦੇ ਪਿੰਡ ਮੋਹਤਾਬਾਦ ਵਾਸੀ ਅਮਿਤ ਭੜਾਣਾ ਨੇ ਦੱਸਿਆ ਕਿ ਉਸਨੇ ਕੁਝ ਦਿਨ ਪਹਿਲਾਂ ਹੀ ਓਡੀ ਕਾਰ ਖਰੀਦੀ ਹੈ। ਇਸ ਤੋਂ ਇਲਾਵਾ ਉਹ ਇਸੇ ਕਾਰ ਤੋਂ ਦੁੱਧ ਦੀ ਸਪਲਾਈ ਕਰ ਰਿਹਾ ਹੈ। ਅਮਿਤ ਨੇ ਕਿਹਾ ਹੈ ਕਿ ਬਾਈਕ ਤੋਂ ਦੁੱਧ ਲੈ ਕੇ ਜਾਣਾ ਮੁਸ਼ਕਿਲ ਹੋ ਰਿਹਾ ਸੀ ਕਿਉਂਕਿ ਗਰਮੀ ਵੱਧ ਰਹੀ ਹੈ, ਇਸ ਲਈ ਲਗਜ਼ਰੀ ਕਾਰ ਖਰੀਦੀ ਹੈ। ਅੱਗੇ ਗੱਲਬਾਤ ਕਰਦੇ ਉਹਨਾਂ ਕਿਹਾ ਹੈ ਕਿ ਮਹਿੰਗੀਆਂ ਗੱਡੀਆਂ ਚਲਾਉਣਾ ਉਸ ਦਾ ਜਨੂੰਨ ਹੈ, ਇਸ ਲਈ ਉਸਨੇ ਬੈਂਕ ਦੀ ਨੌਕਰੀ ਵੀ ਛੱਡ ਦਿੱਤੀ ਹੈ। ਸਾਲ 2021 ਵਿੱਚ ਕੋਵਿਡ ਕਾਲ ਦੌਰਾਨ ਜਦੋਂ ਉਸਨੇ ਨੌਕਰੀ ਛੱਡੀ ਸੀ ਤਾਂ ਉਸ ਸਮੇਂ ਉਹ HDFC bank ਵਿੱਚ ਮੈਨੇਜਰ ਦੀ ਪੋਸਟ ਤੇ ਸੀ। ਉਸ ਨੌਕਰੀ ਨੂੰ ਛੱਡ ਕੇ ਮੈਂ ਭਰਾ ਨਾਲ ਫੁੱਲ ਟਾਈਮ ਦੁੱਧ ਸਪਲਾਈ ਦਾ ਕੰਮ ਸ਼ੁਰੂ ਕਰ ਦਿੱਤਾ। ਹੁਣ ਮੈਂ ਰੋਜ਼ਾਨਾ ਇਕੱਲੇ 120 ਲੀਟਰ ਦੁੱਧ ਦੀ ਸਪਲਾਈ ਕਰਦਾ।
ये आपका?
अमित बड़ाना नाम है।
अमित, कौन से गांव के रहने वाले हो?
मैं भाई मोहताबाद का हूँ।
ऑडी में दूध बेच रहे हो, पहले हार्ले डेविडसन पे था, ये क्या शौक है ये?
भाई, मेरे को राइडिंग का शौक है, राइडिंग, और ये अपना काम है, काफी पुराना काम है अपना, दूध का काम है। पहले मेरे को वो बाइक राइडिंग का शौक था तो मैंने हार्ले ले ली, फिर मैं हार्ले पे लेके गया दूध। हार्ले पे जैसे लेके गया, लोगों की प्रतिक्रिया देखी तो थोड़ा अच्छा रिस्पॉन्स आया, तो फिर हार्ले पे रखी। फिर 1-2 साल बाद अब मैंने ये ऑडी ली, अभी मैंने लास्ट वीक ऑडी ली, फिर अब ऑडी पे रख के ऑडी पे दूध देता हूँ।
परिवार में कौन कौन है?
परिवार में मेरे फादर साहब है, वो आर्मी से रिटायर्ड है। बड़े भाई है तो बड़े भाई है और क्या नाम है, अंकल है, वो सब जॉइंट फैमिली साथ रहते हैं हम सारे।
तो दूध का व्यवसाय कैसे, मतलब आपका पैतृक काम है या आपका पर्सनल काम है, कैसे?
नहीं भाई, फैमिली बिजनेस हमारा।
फैमिली बिजनेस।
फैमिली बिजनेस है।
पहले आप क्या काम करते थे?
मैं पहले मैंने ग्रेजुएशन करी, मैं बताऊँ, ग्रेजुएशन करी मैंने डीएवी कॉलेज से। उसके बाद मैंने फिर जॉब करी, मैंने एचडीएफसी में, एचडीएफसी बैंक में जॉब करी। एचडीएफसी के बाद मैंने रेलिगेयर्स में करी, आईडीबीआई बैंक में, और रिसेंटली अब मैंने टाटा कैपिटल में लास्ट जॉब मैंने टाटा कैपिटल की छोड़ी थी। फिर उसके बाद मैं अपने काम में मेरे को अच्छा मजा आता गया, फिर मैं अपने काम में फिर मैंने जॉब वगैरह रिजाइन दे दी।
दूध में इतनी बचत हो जाती है क्या? गाड़ी का जो ऑडी गाड़ी है उसकी एवरेज अगर देखें तो काफी कम एवरेज होती होगी।
उसकी एवरेज भाई 8 से 10 की एवरेज है उसकी गाड़ी की। पर ये कि देखो, मैं यदि चलो दूध ना बांट के वैसे गाड़ी चलाता, वैसे घूमता, तो जब भी पेट्रोल वगैरह तब भी खर्च होता। अब क्या है, मेरा पैशन भी फॉलो हो रहा और मैं अपना प्रोफेशन भी चल रहा, तो दोनों चीज इस चीज में चल रहे हैं।
हार्ले डेविडसन भी अभी रखी हुई है?
हार्ले डेविडसन भी अभी रखी हुई है। हार्ले डेविडसन का क्या है, वो गर्मी में चला नहीं सकता आप उस टाइम। 750 सीसी इंजन है, तो वो हीट बहुत ज्यादा फेंकती है, तो उसके अभी गर्मी में चला नहीं सकता वो, सर्दियों के लिए। बाकी अब गर्मी में अपनी गाड़ी से सप्लाई करते हैं।
गाड़ी की कीमत की बात कर जाए तो कितनी कीमत है?
गाड़ी भाई Q3 है, कन्वर्टेबल है। अब देख लो, आप गूगल कर लो क्या रेट होगा इसका।
तो आगे क्या है प्लानिंग? अब इसी गाड़ी पे चलना है और भी कोई बड़ी गाड़ी लेनी है?
देखो, जैसे मालिक ने ऊपर वाले ने साथ दिया, आप जैसे बहन के द्वारा ही, तो आगे कुछ आगे बढ़ेंगे, आगे करेंगे कुछ काम।
लगभग डेली कितने लोगों को दूध दे के आते हो और कितना किलोमीटर चलते हो?
डेली की मेरी रनिंग हो जाती है भाई, 70-70 किलोमीटर हो जाती है। मेरा फर्स्ट सैनिक कॉलोनी स्टार्ट होता है, फिर 21 सेक्टर में और फिर आपके एनआईटी में 1, 2, 3, 4, 5 में एनआईटी में दूध देता हूँ, साइड देता हूँ। आगे जैसे डिमांड अब नहर पार की, ग्रेटर फैजाबाद की भी आ रही है, डिमांड बढ़ रही है, तो फिर इस साइड भी स्टार्ट करूंगा अब आगे से।
कितनी भैंस, कितनी गाय है?
मेरा मोस्टली गाय का काम है, सारा क्या नाम है, देसी गाय है मेरी, साहिवाल है और सारी मतलब कोई जर्सी वर्सी गाय नहीं मेरी, सारी अच्छे अच्छी क्वालिटी की गाय है अपनी। तो सिर्फ मोस्टली गाय का दूध रखता हूँ मैं।
मैसेज क्या देना चाहते हो इससे आप युवाओं को?
मैसेज ये भाई कि कोई काम छोटा नहीं होता। आप आदमी किसी भी काम को लगन से करो, मेहनत से करो, तो सब ऊपर वाले साथ देते, घर वाले साथ देते। मेरे घर वालों ने बहुत सपोर्ट करा, उनकी बदौलत से आज मैं ये चीज मुकाम कर पाया हूँ।
ठीक।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।